ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਅੱਜ ਦਾ ਜਿਹੜਾ ਆਧੁਨਿਕ ਯੁੱਗ ਹੈ, ਉਹ ਮਸ਼ੀਨੀ ਯੁੱਗ ਹੈ। ਕਿਵੇਂ ਮਸ਼ੀਨਾਂ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਨੂੰ ਬੜਾ ਸੌਖਾ ਕਰਤਾ। ਜਿਵੇਂ ਜਿਵੇਂ ਜ਼ਿੰਦਗੀ ਆਧੁਨਿਕਤਾ ਵੱਲ ਵੱਧਦੀ ਜਾਂਦੀ ਹੈ, ਉਵੇਂ ਇਹ ਚੀਜ਼ਾਂ ਡੇ ਪ੍ਰਤੀ ਦਿਨ ਬਹੁਤ ਜ਼ਿਆਦਾ ਅਪਗ੍ਰੇਡਡ ਹੁੰਦੀਆਂ ਜਾਂਦੀਆਂ ਨੇ, ਬਹੁਤ ਜ਼ਿਆਦਾ ਇਕੋ ਫਰੈਂਡਲੀ ਹੁੰਦੀਆਂ ਜਾਂਦੀਆਂ ਨੇ ਤੇ ਅਜਿਹੀਆਂ ਮਸ਼ੀਨਰੀਆਂ ਜਿਹੜੀਆਂ ਇਜਾਦ ਹੋ ਰਹੀਆਂ ਨੇ ਜਿਹਦੇ ਨਾਲ ਕਿ ਮਨੁੱਖੀ ਜੀਵਨ ਹੈ ਉਹ ਬੜਾ ਸੌਖਾ ਹੋ ਸਕੇ। A V eighteen ਅਜਿਹੇ ਅਲੱਗ-ਅਲੱਗ ਅਦਾਰਿਆਂ 'ਚ ਜਾਂਦਾ ਰਹਿੰਦਾ, ਜਿਨ੍ਹਾਂ ਨਾਲ ਕਿ ਅਸੀਂ ਤੁਹਾਡੀ ਜਾਣ ਪਛਾਣ ਵੀ ਕਰਾਉਂਦੇ ਹਾਂ ਤੇ ਤੁਹਾਨੂੰ ਉਹ ਚੀਜ਼ਾਂ ਤੋਂ ਇੰਟਰੋਡਿਊਸ ਵੀ ਕਰਾਉਂਦੇ ਹਾਂ ਜਿਹੜੀਆਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਣੀ ਜ਼ਿੰਦਗੀ 'ਚ ਬੜੀਆਂ ਫਾਇਦੇਮੰਦ ਹੋਣਗੀਆਂ। ਉਸੇ ਲੜੀ ਤਹਿਤ ਅੱਜ ਜਿੱਥੇ A V eighteen the team ਪਹੁੰਚੀ ਹੈ, ਉਹ ਕਿਸੇ ਵੀ ਸਾਡੇ ਏਰੀਆ ਕੀ ਪੰਜਾਬ ਦੇ ਵਿੱਚ ਵੀ ਕਿਸੇ ਵੀ ਤਰ੍ਹਾਂ ਦੀ ਪਹਿਚਾਣ ਦੇ ਮੁਹਤਾਜ ਨਹੀਂ ਹੈ ਕਿ ਸਾਡੇ ਵੈਲ ਨੋਨ ਇੰਡਸਟਰੀਅਲਿਸਟ ਨੇ ਸਾਡੇ ਏਰੀਆ ਦੇ। ਤੇ ਉਸ ਤੋਂ ਵੀ ਬੜੀ ਗੱਲ ਹੈ ਕਿ ਉਹਨਾਂ ਦਾ ਪਰਿਵਾਰ ਜਿੱਥੇ ਫੈਮਿਲੀ ਸਿਆਸਤ ਦੇ ਵਿੱਚ, ਸਮਾਜ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦੀ ਹੈ, ਉੱਥੇ ਹੀ ਇੰਡਸਟਰੀ ਨੂੰ ਵੀ ਉਹਨਾਂ ਨੇ ਇੱਕ ਨਵੇਂ ਆਯਾਮ, ਨਵੀਆਂ ਉਚਾਈਆਂ ਦਿੱਤੀਆਂ ਨੇ। ਅੱਜ ਸਾਡੀ A V eighteen the team ਪਹੁੰਚੀ ਹੈ ਜੀ golden heavy engineering company, Amloh road ਦੇ ਉੱਤੇ ਜੀ, ਜਿਹੜਾ ਕਿ ਬਿਲਕੁਲ ਨੀਅਰ ਅਮਲੋਹ ਹੈ, ਨੀਅਰ ਸਾਡੇ ਇੱਥੇ ਨਾਹਰ ਸ਼ੂਗਰ ਮਿਲ ਹੈ। ਆਓ ਜਾਣਦੇ ਹਾਂ ਕਿ ਇੱਕ ਨਵੀਂ ਬਹੁਤ ਅੱਜ ਕੱਲ੍ਹ ਜਿਹੜੀ ਮਸ਼ੀਨਰੀ ਹੈ ਉਹ ਅਪਗ੍ਰੇਡ ਹੋ ਗਈ ਹੈ। ਸਾਡੇ ਨਾਲ ਇੱਥੋਂ ਦੇ ਜਿਹੜੇ ਓਨਰ ਨੇ, ਜਿਹੜੇ ਡਾਇਰੈਕਟਰ ਸਾਹਿਬ ਨੇ, ਰਮਨ ਸੋਨ ਜੀ, ਉਹ ਖੜੇ ਨੇ। ਤੇ ਮੇਨ ਗੱਲ ਦੱਸ ਦਈਏ ਕਿ ਸਾਡੇ ਮਾਣਯੋਗ ਜਿਹੜੇ ਕੈਬਨਿਟ ਮੰਤਰੀ ਨੇ ਤਰੁਣਪ੍ਰੀਤ ਸਿੰਘ ਸੌਂਦ ਸਾਹਿਬ, ਉਹਨਾਂ ਦੇ ਬ੍ਰਦਰ ਨੇ ਜੀ। ਆਓ ਜਾਣਦੇ ਹਾਂ ਇਹਨਾਂ ਤੋਂ। ਪਹਿਲਾਂ ਤਾਂ ਸਰ, welcome ਸਾਡੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਮੈਂ ਅਕਾਲ ਪੁਰਖ ਵਾਹਿਗੁਰੂ ਦਾ ਇਸ ਗੱਲ ਦਾ ਧੰਨਵਾਦੀ ਹਾਂ ਵੀ ਉਹਨੇ ਸਾਨੂੰ ਇਸ ਗੱਲ ਦੀ ਬਲ ਬਖਸ਼ਿਆ, ਉੱਦਮ ਬਖਸ਼ਿਆ ਕਿ ਅਸੀਂ ਇੰਨੀ ਸੁੰਦਰ ਮਸ਼ੀਨਰੀ ਬਣਾਈ। ਦੂਜਾ ਮੈਂ A V eighteen news ਦਾ, ਵਡੇਰਾ ਸਾਹਿਬ ਦਾ, ਵਾਲੀਆ ਜੀ ਦਾ ਵੀ ਧੰਨਵਾਦੀ ਹਾਂ। ਮੈਂ ਤੁਹਾਨੂੰ ਇੱਕ ਇੱਕ ਸਟੈਪ ਕਰਕੇ ਆਪਣੀ ਕੁਆਲਿਟੀ ਬਾਰੇ ਜਾਣੂ ਕਰਾਵਾਂਗਾ, ਅਸੀਂ ਕਿਹੜਾ ਕਿਹੜਾ ਰਾ ਮਟੀਰੀਅਲ ਯੂਜ਼ ਕਰਦੇ ਹਾਂ ਅਤੇ ਕਿਆ ਕਿਆ ਮਸ਼ੀਨਰੀ ਬਣਾਉਂਦੇ ਹਾਂ। ਆਓ ਮੈਂ ਸਭ ਤੋਂ ਪਹਿਲਾਂ ਤੁਹਾਨੂੰ I D fans ਦਿਖਾਉਂਦਾ।
Please sir.
ਇਹ ਸਰ I D fans ਨੇ। I D fans ਮਤਲਬ ਇੰਡਿਊਸ ਡਰਾਫਟ ਫੈਨਸ। ਇਹ ਜਿਹੜੇ ਫੈਨਸ ਨੇ, ਇਹਨਾਂ ਨੇ ਏਅਰ ਸੱਕ ਕਰਨੀ ਹੈ। ਜਿੰਨੀ ਵੀ ਮਸ਼ੀਨਰੀ ਹੈ ਸਾਡੀ, ਇਹ ਫੈਨ ਸਾਰੇ ਡਾਇਨਮਿਕ ਬੈਲੈਂਸਿੰਗ ਨੇ। ਮੈਂ ਕਹਿੰਦਾ ਤੁਸੀਂ ਇਹਨਾਂ 'ਤੇ ਫੋਕਸ ਕਰੋ। ਤੁਸੀਂ ਇਹਦੀ ਫੈਬਰੀਕੇਸ਼ਨ ਕੁਆਲਿਟੀ ਦੇਖੋ, ਇਹ ਬਹੁਤ ਹੀ ਇੱਕ ਅੱਛੀ ਫੈਬਰੀਕੇਸ਼ਨ ਇਹਦੀ ਕੁਆਲਿਟੀ ਹੈਗੀ ਹੈ, ਤੁਸੀਂ ਇਹ ਦੇਖ ਸਕਦੇ ਹੋ। ਇਸ ਤੋਂ ਬਾਅਦ ਸਰ ਮੈਂ ਤੁਹਾਨੂੰ ਦਿਖਾਉਂਦਾ, ਇਹ ਰੋਟਰੀ ਵਾਲਵਸ ਨੇ। ਇਹ ਰੋਟਰੀ ਵਾਲਵਸ ਟੋਟਲ ਅੰਦਰੋਂ ਮਸ਼ੀਨਡ ਨੇ ਅਤੇ ਇਹਨਾਂ ਨੂੰ ਤੁਸੀਂ ਕੋਈ ਵੀ ਕਿਸੇ ਇਹਦਾ ਸਪੇਅਰ ਪਾਰਟ ਇੱਕ ਦੂਜੇ ਨਾਲ ਇੰਟਰਚੇਂਜ ਕਰ ਸਕਦੇ ਹੋ। ਸਾਰੀ ਇਹਦੀ ਮਸ਼ੀਨਿੰਗ ਸੀ ਐਨ ਸੀ 'ਤੇ ਹੋਈ ਹੈ। ਇਹਦੇ ਤੁਸੀਂ ਗੇਅਰ ਬਕਸ ਮੋਟਰ, ਮੈਂ ਕਹਿੰਦਾ ਤੁਸੀਂ ਇਹਦੇ 'ਤੇ ਇੱਕ ਵਾਰ ਜ਼ੂਮ ਕਰੋਗੇ ਤੇ ਭਾਰਤ ਬਿਜਲੀ ਲਿਮਟਿਡ ਦੀ ਇਹਨੂੰ ਮੋਟਰਸ ਲੱਗੀਆਂ ਨੇ। ਇਸ ਤੋਂ ਬਾਅਦ ਆਪਾਂ ਉੱਧਰ ਚੱਲਦੇ ਹਾਂ, ਮੈਂ ਤੁਹਾਨੂੰ ਰੋਟਰੀ ਡਰਾਇਰਸ ਦਿਖਾਉਂਦਾ।
ਸੌਂਦ ਸਾਹਿਬ, ਮੇਨ ਇਹ ਜਿਹੜੀ ਮਸ਼ੀਨਰੀ ਹੈ ਜਿਹਦੇ ਬਾਰੇ ਤੁਸੀਂ ਨੌਲੇਜ ਦੇ ਰਹੇ ਹੋ ਸਰ, ਕੀ ਇਹਦੀ ਫੰਕਸ਼ਨਿੰਗ ਹੈ ਤੇ ਕੀ ਇਹਦਾ ਬੈਨੀਫਿਟ ਹੈ ਸਰ?
ਇਹ ਸਰ ਸਾਰੇ ਦਾ ਸਾਰਾ ਬਾਇਓਮਾਸ ਬ੍ਰਿਕਟਿੰਗ ਪਲਾਂਟ ਹੈ। ਭਾਵ ਕਿ ਜੋ ਸਾਡੇ ਫੋਸਲ ਫਿਊਲ ਹੈ, ਜਿਹਨੂੰ ਅਸੀਂ ਕੋਲਾ ਕਹਿੰਦੇ ਹਾਂ, ਕੋਲੇ ਨੂੰ ਜਲਾਉਣ ਨਾਲ ਇੱਕ ਤਾਂ ਵਾਤਾਵਰਨ 'ਚ ਪੋਲਿਊਸ਼ਨ ਹੁੰਦਾ, ਦੂਸਰਾ ਕੀ ਹੁੰਦਾ ਵੀ ਸਾਡੇ ਕਿਸਾਨ ਵੀਰ ਨੇ ਉਹ ਖੇਤਾਂ ਦੇ ਵਿੱਚ ਐਗਰੋ ਵੇਸਟ ਨੂੰ ਜਲਾਉਂਦੇ ਨੇ।
ਕਿਤੇ ਜੰਗਲਾਂ ਦਾ ਥਰੈਸ਼ ਜਲਦਾ ਹੈ, ਕਿਤੇ ਬਹੁਤ ਜ਼ਿਆਦਾ ਸਾਡੀ ਵੇਸਟੇਜ ਹੈ, ਉਹਦੇ ਨਾਲ ਕੀ ਹੈ, ਗਲੋਬਲ ਵਾਰਮਿੰਗ ਹੁੰਦੀ ਹੈ। ਅਤੇ ਇਹ ਜਿਹੜਾ ਕੰਸੈਪਟ ਹੈ, ਇਹਦੇ ਵਿੱਚ ਕਿਹਾ ਅਸੀਂ ਐਗਰੋ ਵੇਸਟ ਨੂੰ ਯੂਜ਼ ਕੀਤਾ, ਇੱਕ ਬ੍ਰਿਕਟ ਬਣਾਈ ਹੈ, ਪੈਲਟ ਬਣਾਈ ਹੈ। ਉਹ ਪੈਲਟ ਬਣਨ ਦੇ ਨਾਲ ਉਹਨੂੰ ਤੁਸੀਂ ਜੇ ਯੂਜ਼ ਕਰੋਗੇ, ਕੋਈ ਵੀ ਅਦਾਰਾ ਯੂਜ਼ ਕਰਦਾ। ਹੁਣ ਜਿਹੜੇ ਆਪਣੇ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਥਰਮਲ ਪਲਾਂਟਸ ਨੇ, ਉਹਨਾਂ ਦੀ ਡਿਮਾਂਡ ਹੈ ਵੀ ਇਹਨੂੰ ਖੇਤ 'ਚ ਅੱਗ ਨਾ ਲਗਾ ਕੇ ਪਲਾਂਟ 'ਚ ਪ੍ਰੋਸੈਸ ਕਰਕੇ ਇਹਦੀ ਬ੍ਰਿਕਟ ਬਣਾਈ ਜਾਵੇ। ਅਤੇ ਹੈਰਾਨਗੀ ਦੀ ਗੱਲ ਇਹ ਹੈ ਵੀ ਇਹਦੀ ਜਿਹੜੀ ਕਲੋਰੀਫਿਕ ਵੈਲਿਊ ਹੈ, ਇਹ ਕੋਲੇ ਦੇ ਬਰਾਬਰ ਹੈ ਅਤੇ ਇਹਦਾ ਪੋਲਿਊਸ਼ਨ ਹੈ ਜਿਹੜਾ, ਪੋਲਿਊਸ਼ਨ ਬਹੁਤ ਬਹੁਤ ਘੱਟ ਹੈ। ਦੂਸਰੇ ਲਫ਼ਜ਼ਾਂ 'ਚ ਆਪਾਂ ਇਹ ਵੀ ਕਹਿ ਸਕਦੇ ਹਾਂ, ਜਿਹੜਾ ਸਾਡਾ ਪੋਲਿਊਸ਼ਨ ਖੇਤਾਂ 'ਚ ਹੁੰਦਾ ਸੀ, ਜਿਹੜਾ ਇੱਕ ਬਿਲਕੁਲ ਵੇਸਟ ਹੀ ਹੋ ਜਾਂਦਾ ਸੀ, ਐਨਰਜੀ ਵੀ ਵੇਸਟ ਹੁੰਦੀ ਸੀ ਅਤੇ ਦੂਜਾ ਉਹ ਐਨਰਜੀ ਪੋਲਿਊ ਪੋਲਿਊਸ਼ਨ ਵੀ ਕਰਦੀ ਸੀ। ਇਸ ਇਹ ਇਹ ਇਸ ਪਲਾਂਟ ਨਾਲ ਅਸੀਂ ਉਹਦਾ ਇੱਕ ਬ੍ਰਿਕਟ ਬਣਾ ਕੇ ਉਹਨੂੰ ਬੋਇਲਰ ਦੇ ਵਿੱਚ ਜਾਂ ਜਿੱਥੇ ਵੀ ਕਿਤੇ ਭੱਠੀ ਆ, ਉਹਦੇ 'ਚ ਈਂਧਨ ਦੇ ਰੂਪ 'ਚ ਅਸੀਂ ਯੂਜ਼ ਕਰ ਸਕਦੇ ਹਾਂ।
ਬਹੁਤ ਵਧੀਆ ਸਰ ਨੇ ਗੱਲ ਦੱਸੀ ਹੈ ਕਿ ਜਿਹੜੀ ਇਹ ਮਸ਼ੀਨਰੀ ਹੈ ਮੇਨ, ਇਹ ਐਟਮੋਸਫੀਅਰ ਫਰੈਂਡਲੀ ਹੈ। ਜਿਵੇਂ ਕਿ ਆਪਾਂ ਜਾਣਦੇ ਹਾਂ ਪਰਾਲੀ ਜਲਾਉਣ ਦੇ ਨਾਲ ਜਾਂ ਹੋਰ ਕਈ ਢੰਗਾਂ ਦੇ ਨਾਲ ਆਪਣੇ ਐਟਮੋਸਫੀਅਰ ਨੂੰ ਤੇ ਬੜੀਆਂ ਚੀਜ਼ਾਂ ਨਾਲ ਨੁਕਸਾਨ ਹੁੰਦਾ ਵਾ ਤੇ ਕੁਝ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਕਿ ਵੇਸਟ ਹੋ ਜਾਂਦੀਆਂ ਨੇ। ਇਹ ਬਹੁਤ ਵਧੀਆ ਜਿਹੜਾ ਪ੍ਰੋਜੈਕਟ ਹੈ ਐਟਮੋਸਫੀਅਰ ਫਰੈਂਡਲੀ ਹੈ, ਜਿਵੇਂ ਸਰ ਨੇ ਦੱਸਿਆ। ਹੋਰ ਵੀ ਇਹਦੀ ਕੀ ਗੁਣਵੱਤਾ ਵਾ, ਉਹ ਵੀ ਜਾਣਦੇ ਹਾਂ। ਸਰ, ਇਸ ਤੋਂ ਬਾਅਦ ਫਿਰ ਸਟੈਪ ਬਾਏ ਸਟੈਪ ਕਿਵੇਂ ਚੱਲਦੀ ਹੈ ਜੀ ਇਹ
ਆਓ, ਮੈਂ ਤੁਹਾਨੂੰ ਹੁਣ ਉਧਰ ਰੋਟਰੀ ਡਰਾਇਰਸ 'ਤੇ ਲੈ ਕੇ ਚੱਲਦਾ। ਜਿਹੜੀ ਪਰਾਲੀ ਹੈ ਨਾ ਜੀ, ਪਰਾਲੀ ਜ਼ਿਆਦਾਤਰ ਜਿੰਨੀ ਵੀ ਐਗਰੋ ਵੇਸਟ ਹੈ, ਉਹ ਓਪਨ ਏਰੀਆ 'ਚ ਰਹਿੰਦੀ ਹੈ। ਕਿਸੇ ਨੂੰ ਸਾਨੂੰ ਡਰਾਈ ਵੀ ਕਰਨਾ ਪੈ ਸਕਦਾ, ਕਿਸੇ ਨੂੰ ਡਰਾਈ ਕਰੇ ਬਗੈਰ ਵੀ ਅਸੀਂ ਕਰ ਸਕਦੇ ਹਾਂ। ਮੈਂ ਤੁਹਾਨੂੰ ਹੁਣ ਰੋਟਰੀ ਡਰਾਇਰ ਦਿਖਾਉਂਦਾ, ਜਿਹਦੇ 'ਚ ਕਿ ਜਿਹੜਾ ਡਰਾਇਰ ਹੈ, ਡਰਾਇਰ ਕਿਵੇਂ ਪਰਾਲੀ ਸੁਕਾਉਂਦਾ, ਉਹ ਤੁਹਾਨੂੰ ਦਿਖਾਉਂਦਾ। ਆ ਜਾਓ।
ਮਸ਼ੀਨਰੀ ਬਾਰੇ ਸਰ ਦੱਸ ਰਹੇ ਸੀ ਪਹਿਲਾਂ, ਉਹਨਾਂ ਨੇ ਜੋ ਇਨੀਸ਼ੀਅਲ ਦੇ ਵਿੱਚ ਦੱਸਿਆ, ਉਸ ਤੋਂ ਬਾਅਦ ਇਹ ਮਸ਼ੀਨਰੀ ਕਿਵੇਂ ਵਰਕ ਕਰਦੀ ਹੈ ਤੇ ਕੀ ਕੀ ਕੰਪੋਨੈਂਟ ਤੇ ਕੀ ਕੀ ਜਿਹੜੀ ਇਹਦੀਆਂ ਐਸੋਸੀਏਟ ਚੀਜ਼ਾਂ ਨੇ, ਉਹ ਵੀ ਜਾਣਦੇ ਹਾਂ। ਸਰ, ਜਿਵੇਂ ਤੁਸੀਂ ਸਟਾਰਟਿੰਗ ਦਿਖਾਈ, ਉਸ ਤੋਂ ਬਾਅਦ ਇਹਦੇ ਵਿੱਚ ਕੀ ਚੀਜ਼ਾਂ ਐਡ ਔਨ ਹੁੰਦੀਆਂ ਨੇ ਜਿਹਦੇ ਨਾਲ ਕਿ ਪ੍ਰੋਪਰ ਮਸ਼ੀਨਰੀ ਫਿਰ ਵਰਕ ਕਰਦੀ ਹੈ?
ਦੇਖੋ, ਜਿਵੇਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਮਿਕਸਰ ਮਸ਼ੀਨ ਹੈ, ਇਹ ਰੀਬਨ ਬਲੈਂਡਰ ਮਿਕਸਰ ਹੈ। ਇਹਦੇ ਵਿੱਚ ਡਬਲ ਰੀਬਨ ਬਲੈਂਡਰ ਹੈ ਅਤੇ ਇਹਦੀ ਅਸੀਂ ਹਾਈਟ ਘੱਟ ਰੱਖੀ ਹੈ, ਜਿਹਦੇ ਨਾਲ ਕਿ ਇਹਨੂੰ ਆਪਰੇਟ ਕਰਨਾ ਆਸਾਨ ਹੈ ਪਲਾਂਟ ਦੇ ਵਿੱਚ। ਅਤੇ ਇਹਦੀ ਵੋਲਿਊਮ ਹੈ ਜਿਹੜੀ, ਮਤਲਬ ਇਹਦੀ ਜਿਹੜੀ ਵੋਲਿਊਮ ਹੈ ਉਹ ਜ਼ਿਆਦਾ ਰੱਖੀ ਹੈ, ਕਿਉਂਕਿ ਪਰਾਲੀ ਹੈ ਜਿਹੜੀ ਉਹ ਹਲਕੀ ਹੁੰਦੀ ਹੈ। ਬਟ ਇਹ ਪ੍ਰੋਪਰ ਰੀਬਨ ਬਲੈਂਡਰ ਮਿਕਸਰ ਹੈ ਅਤੇ ਇਹਦੇ ਥੱਲੇ ਨਿਊਮੈਟਿਕ ਡਿਸਚਾਰਜ ਹੋਏਗਾ। ਇਹਨੂੰ ਜਿਹੜੀ ਪਲੇਟ ਯੂਜ਼ ਹੋਈ ਹੈ, sale authority of India limited the use ਹੋਈ ਹੈ। ਇਹਨੂੰ ਜਿਹੜੇ ਬੈਰਿੰਗ ਬਰੈਕਟਸ ਯੂਜ਼ ਹੋਏ ਨੇ, ਉਹ ਫੈਗ ਦੇ ਯੂਜ਼ ਹੋਏ ਹੈ। ਇਹਦੇ 'ਚ ਕੋਈ ਵੀ ਚੀਜ਼, ਚਾਹੇ ਕਪਲਿੰਗ ਹੈ, ਚਾਹੇ ਬੈਰਿੰਗ ਹੈ, ਸਭ ਇਹਦੇ ਵਿੱਚ ਬ੍ਰੈਂਡਡ ਹੈ। ਸੋ ਇਹਦੇ ਵਿੱਚ ਕੋਈ ਵੀ ਚੀਜ਼ ਐਸੀ ਨਹੀਂ ਹੈ ਜਿਹਨੂੰ ਆਪਾਂ ਸਬ ਸਟੈਂਡਰਡ ਕਹਿ ਸਕੀਏ। ਇਸ ਤੋਂ ਬਾਅਦ ਸਰ ਮੈਂ ਤੁਹਾਨੂੰ ਰੋਟਰੀ ਡਰਾਇਰ ਦਿਖਾਉਣਾ।
ਪਲੀਜ਼ ਸਰ। ਸਰ, ਇਹ ਇਹਦੀ ਗੱਲ ਕਰ ਰਹੇ ਸੀ ਤੁਸੀਂ?
ਹਾਂਜੀ,
ਹਾਂਜੀ। ਕੀ ਸਰ ਇਹਦੇ ਕੀ ਫੀਚਰਸ ਨੇ ਤੇ ਇਹ ਕਿਸ ਵਰਕ ਚ ਆਉਂਦਾ?
ਇਹ ਰੋਟਰੀ ਡਰਾਇਰ ਹੈ, ਜਿਵੇਂ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀਗਾ ਵੀ ਪਰਾਲੀ ਨੂੰ ਕਈ ਵਾਰ ਨਾ ਜੀ ਵੈਦਰ ਦੇ ਅਧੀਨ ਉਹਨੂੰ ਸੁਕਾਉਣਾ ਪੈਂਦਾ। ਇਹ ਰੋਟਰੀ ਡਰਾਇਰ ਆ, ਅਪਰੋਕਸੀਮੇਟਲੀ ਸੋਲਾਂ ਸੌ ਐਮ ਐਮ ਇਹਦਾ ਡਾਇਆ ਅਤੇ ਲੰਬਾ ਇਹ ਬਾਰਾਂ ਮੀਟਰ ਤੋਂ ਥੋੜ੍ਹਾ ਜਿਹਾ ਜ਼ਿਆਦਾ। ਇਹ ਬਹੁਤ ਹੈਵੀ ਬਿਲਟ ਕੁਆਲਿਟੀ 'ਚ ਬਣਿਆ ਹੋਇਆ ਅਤੇ ਇਹਦੀ ਇੱਕ ਡਾਇਨਮਿਕ ਬੈਲੈਂਸਿੰਗ 'ਚ ਹੈ। ਇਹ ਘੱਟ ਐਨਰਜੀ ਲਏਗਾ, ਅਤੇ ਇਹਦੀ ਐਫੀਸ਼ੀਐਂਸੀ ਬਹੁਤ ਜ਼ਿਆਦਾ ਮੰਨੀ ਜਾਏਗੀ। ਇਹ ਡਰਾਈ ਕਰੇਗਾ, ਇਹਨੂੰ ਰੋਟਰੀ ਡਰਾਇਰ ਕਹਿੰਦੇ ਆ। ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਕਿ ਤੁਸੀਂ ਸਾਡਾ ਇਹਦੇ ਵਿੱਚ ਕੋਲ ਜਾ ਕੇ ਵੀ ਕੁਆਲਿਟੀ ਦਿਖਾਓ ਪਲੀਜ਼।
ਜਿਵੇਂ ਕਿ ਸਰ ਨੇ ਦੱਸਿਆ ਵਾ ਕਿ ਜਿਹੜੇ ਸੇਲ ਦੇ ਮਾਪਦੰਡ ਨੇ, ਜਿਹੜੇ ਮੈਯਰਸ ਨੇ, ਉਹਨਾਂ ਦੇ ਵਿੱਚ ਹੀ ਸਾਰੇ ਜਿਹੜੀ ਕੁਆਲਿਟੀ ਹੈ ਉਹ ਬਿਲਕੁਲ ਏ ਕਲਾਸ ਵਰਤੀ ਗਈ ਹੈ, ਕਿਉਂਕਿ ਸਰ ਨੇ ਸ਼ੁਰੂ ਤੋਂ ਹੀ ਕੁਆਲਿਟੀ ਦੇ ਨਾਲ ਜਿਹੜੀ ਸਾਡੀ ਗੋਲਡਨ ਹੈਵੀ ਇੰਜੀਨੀਅਰਿੰਗ ਹੈ ਕਦੇ ਵੀ ਕੰਪਰੋਮਾਈਜ਼ ਨਹੀਂ ਕਰਦੀ ਹੈਗੀ, ਕਿਉਂਕਿ ਉਹ ਜਾਣਦੇ ਨੇ ਕਿ ਇਸ ਟਾਈਮ ਐਟਮੋਸਫੀਅਰ ਫਰੈਂਡਲੀ ਦਾ ਕੀ ਮਕਸਦ ਹੈ ਤੇ ਅਸੀਂ ਕਿਵੇਂ ਪੰਜਾਬ ਨੂੰ ਕੀ ਦੇਸ਼ ਨੂੰ ਜਿਹੜਾ ਇਹ ਪੋਲਿਊਸ਼ਨ ਤੋਂ ਫ੍ਰੀ ਕਰਾਉਣਾ ਵਾ। ਸਰ, ਆਪਾਂ ਫਿਰ ਜਿਹੜੀ ਇਹ ਮਸ਼ੀਨਰੀ ਹੈ ਸਰ, ਕਿੰਨਾ ਕੁ ਸਪੇਸ ਯੂਜ਼ ਕਰਦੀ ਹੈ ਤੇ ਕੀ ਜੇਕਰ ਕਿਸੇ ਨੇ ਇਹਨੂੰ ਆਰਡਰ ਕਰਨਾ ਹੋਵੇ ਤਾਂ ਕੀ ਪੰਜਾਬ ਜਾਂ ਆਲ ਓਵਰ ਇੰਡੀਆ ਦੇ ਵਿੱਚ ਸਰ ਇਹਦੀ ਜਿਹੜੀ ਸਪਲਾਈ ਉਹ ਕੀਤੀ ਜਾਂਦੀ ਹੈ?
ਦੇਖੋ, ਇਹ ਜਿਹੜਾ ਪਲਾਂਟ ਹੈ ਇਹ ਢਾਈ ਟਨ ਦੀਆਂ ਦੋ ਲਾਈਨਸ ਨੇ। ਇਹ ਪੈਰਲਲ ਤੁਸੀਂ ਜੋ ਵੀ ਕੁਝ ਦੇਖ ਰਹੇ ਹੋ, ਢਾਈ ਢਾਈ ਟਨ ਦੀਆਂ ਦੋ ਲਾਈਨਸ ਨੇ। ਇੱਕ ਲਾਈਨ ਨੂੰ ਅਪਰੋਕਸੀਮੇਟਲੀ ਜਗ੍ਹਾ ਹੈ ਜਿਹੜੀ ਪਝੱਤਰ ਬਾਏ ਡੇਢ ਸੌ ਦੀ ਚਾਹੀਦੀ ਹੈ। ਨਾਲ ਨਾਲ ਮੈਂ ਤੁਹਾਨੂੰ ਇਹ ਵੀ ਗੱਲ ਕਹਿਣਾ ਚਾਹਾਂਗਾ ਵੀ ਜਿਹੜੀ ਤੁਸੀਂ ਸਾਡੀ ਕੁਆਲਿਟੀ ਦੇਖਦੇ ਹੋ, ਇਹਦੇ 'ਚ ਜਿੱਥੇ ਅਸੀਂ ਰਾ ਮਟੀਰੀਅਲ ਨੂੰ ਬਹੁਤ ਹੀ ਮਤਲਬ ਵਧੀਆ ਯੂਜ਼ ਕਰਦੇ ਹਾਂ, ਵੀ ਸੇਲ ਅਥਾਰਟੀ ਲਿਮਟਿਡ ਤੋਂ ਉੱਤੇ ਕੋਈ ਪਲੇਟ ਨਹੀਂ ਹੈਗੀ, ਐਲੀਕੌਨ ਤੋਂ ਉੱਤੇ ਗੇਅਰ ਬਾਕਸ ਨਹੀਂ ਹੈਗਾ, ਸੀਮਨਸ ਤੋਂ ਉੱਤੇ ਮੋਟਰ ਨਹੀਂ ਹੈਗੀ, ਮੈਂ ਉਹ ਵੀ ਤੁਹਾਨੂੰ ਦਿਖਾਵਾਂਗਾ। ਆਪਾਂ ਪੈਰਲਲ ਮੰਨ ਸਕਦੇ ਹਾਂ, ਸੀਮਨਸ ਹੋ ਗਈ, ਸੀ ਜੀ ਹੋ ਗਈ, ਹੋਰ ਬ੍ਰਾਂਡ ਨੇ, ਪਰ ਇਹ ਟੌਪ ਮੋਸਟ ਬ੍ਰਾਂਡ ਨੇ। ਉਹਦੇ ਨਾਲ ਨਾਲ ਸਰ ਆਪਣੇ ਕੋਲ ਰਾ ਮਟੀਰੀਅਲ ਵੀ ਅੱਛਾ ਹੋਵੇ, ਸਭ ਕੁਝ ਅੱਛਾ ਹੋਵੇ, ਮਸ਼ੀਨਿੰਗ ਵੀ ਅੱਛੀ ਹੋਣੀ ਚਾਹੀਦੀ ਹੈ। ਸਾਡੀ ਵਰਕਮੈਨਸ਼ਿਪ ਇੰਨੀ ਅੱਛੀ ਹੈ ਕਿ ਸਾਡੀ ਥਰਡ ਜਨਰੇਸ਼ਨ ਹੈ ਅਤੇ ਅਸੀਂ ਬਹੁਤ ਅੱਛੀ ਇੱਕ ਸੁੰਦਰ ਫੈਬਰੀਕੇਸ਼ਨ, ਬਹੁਤ ਟਿਕਾਊ ਅਤੇ ਟੋਟਲ ਦੀ ਟੋਟਲ ਜਿਹੜੇ ਇਹਦੇ 'ਚ ਵੈਲਡਿੰਗ ਰਾਡ ਤੱਕ ਵੀ ਯੂਜ਼ ਹੁੰਦੇ ਆ, ਅਡੋਰ ਦੇ ਯੂਜ਼ ਹੁੰਦੇ ਆ। ਸੋ ਮੈਂ ਤੁਹਾਨੂੰ ਇੱਕ ਵਾਰ ਐਲੀਕੌਨ ਦੇ ਜਿਹੜੇ ਸਾਡੇ ਗੇਅਰ ਬਕਸ ਮੋਟਰ ਆ ਉਹ ਦਿਖਾਣੇ ਚਾਹੁੰਦਾ। ਆਹ ਸਕਰੂ ਫੀਡਰ ਨੇ ਜੀ, ਇਹਦੇ 'ਚ ਮਟੀਰੀਅਲ ਫੀਡ ਕਰਨਗੇ। ਪਲੀਜ਼ ਮੇਰੇ ਨਾਲ ਆਉਣਾ। ਤੁਸੀਂ ਇਹ ਦੇਖ ਸਕਦੇ ਹੋ ਜੀ, ਇਹ ਐਲੀਕੌਨ ਟੌਪ ਮੋਸਟ ਬ੍ਰਾਂਡ ਹੈਗਾ ਜੀ ਇੰਡੀਆ ਦਾ।
ਹਾਂਜੀ ਸਰ।
ਅਤੇ ਤੁਸੀਂ ਸੀਮਨਸ ਦੀ ਮੋਟਰਸ 'ਤੇ ਵੀ ਇੱਥੇ ਸਰ ਕਰਨਾ ਪਲੀਜ਼। ਵੀ ਵੈਲਟਸ ਅਸੀਂ ਫੈਨਰਸ ਦੀਆਂ ਯੂਜ਼ ਕਰਦੇ ਹਾਂ, ਮਤਲਬ ਕੁਆਲਿਟੀ ਨਾਲ ਜਿੰਨਾ ਹੋ ਸਕੇ ਆਪਣੇ ਵੱਲੋਂ ਇੱਕ ਨੰਬਰ ਕੁਆਲਿਟੀ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ।
ਜਿਵੇਂ ਕਿ ਸਰ ਨੇ ਮੈਂ ਪਹਿਲਾਂ ਵੀ ਦੱਸਿਆ ਵਾ ਕਿ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈਗਾ, ਤੇ ਜਿਵੇਂ ਸਰ ਨੇ ਦੱਸਿਆ ਵਾ ਕਿ ਢਾਈ ਢਾਈ ਦੋ ਜਿਹੜੀਆਂ ਮਸ਼ੀਨਾਂ ਨੇ ਉਹ ਪੈਰਲਲ ਚੱਲਦੀਆਂ ਨੇ, ਤੇ ਜੋ ਉਹਨਾਂ ਨੇ ਸਪੇਸ ਦਾ ਜਿਹੜੀ ਮੈਜਰਮੈਂਟ ਆ ਉਹ ਵੀ ਦੱਸੀ ਹੈ। ਸਰ, ਜਿਵੇਂ ਇੰਸਟਾਲੇਸ਼ਨ ਹੁੰਦੀ ਹੈ, ਜਿਵੇਂ ਮੰਨ ਲਓ ਆਰਡਰ ਹੁੰਦਾ ਵਾ, ਤਾਂ ਤੁਹਾਡੀ ਸਰ ਫਿਰ ਆਪਣੀ ਟੀਮ ਹੈ ਜਿਹੜੀ ਜਾ ਕੇ ਇੰਸਟਾਲ ਕਰਦੀ ਹੈ ਕਿ ਤੁਹਾਡਾ ਕੰਮ ਸਿਰਫ ਬਣਾ ਕੇ ਅਗਲੇ ਤੱਕ ਪਹੁੰਚਾਉਣਾ ਹੀ ਹੈ ਜੀ?
ਦੇਖੋ, ਇੱਥੇ ਦੋ ਤਰ੍ਹਾਂ ਦੀ ਗੱਲ ਹੁੰਦੀ ਹੈ। ਅਸੀਂ ਸਪਲਾਇਰ ਹਾਂ, ਅਸੀਂ ਇਰੈਕਟਰ ਹਾਂ, ਅਸੀਂ ਮੈਨੂਫੈਕਚਰਰ ਵੀ ਹਾਂ, ਅਸੀਂ ਐਕਸਪੋਰਟਰ ਵੀ ਹਾਂ। ਸੋ ਜੋ ਜੋ ਸਾਡੇ ਸਕੋਪ 'ਚ ਆਉਂਦਾ ਅਸੀਂ ਸਾਰਾ ਕੁਝ ਕਰਦੇ ਹਾਂ। ਬਟ ਇਹ ਜੋ ਪਲਾਂਟ ਜਾ ਰਹੇ ਹੈ, ਇਹ ਅਸੀਂ ਟਰਨ ਕੀ ਸਪਲਾਈ ਕਰ ਰਹੇ ਹਾਂ। ਇਹਦੇ 'ਚ ਮਤਲਬ ਅਗਰ ਆਪਾਂ ਮੰਨੀਏ ਕਿ ਨੱਬੇ ਪੈਸੇ ਸਾਰਾ ਕੁਝ ਅਸੀਂ ਖੁਦ ਮੈਨੂਫੈਕਚਰ ਕੀਤਾ, ਇਹਦੇ 'ਚ ਚਾਰ ਮਸ਼ੀਨਾਂ ਜੋ ਹੈਗੀਆਂ, ਮਤਲਬ ਨੰਬਰ ਆਫ ਮਸ਼ੀਨਸ, ਉਹ ਅਸੀਂ ਇੰਪੋਰਟ ਕੀਤੀਆਂ ਨੇ, ਬਾਕੀ ਸਾਰਾ ਕੁਝ ਅਸੀਂ ਖੁਦ ਬਣਾਇਆ। ਹਾਂਜੀ
ਜਿਵੇਂ ਕਿ ਤੁਸੀਂ ਸਰ ਦੀ ਗੱਲ ਸੁਣੀ ਹੈ, ਇਹ ਜਿਹੜੀ ਮਸ਼ੀਨ ਹੈ, ਮੇਨ ਇਹਦਾ ਮਕਸਦ ਜਿੱਥੇ ਐਫੀਸ਼ੀਐਂਸੀ ਹੈ, ਮੇਨ ਗੱਲ ਹੈ ਜੀ ਐਟਮੋਸਫੀਅਰ ਫਰੈਂਡਲੀ ਹੈ। ਇਸ ਤੋਂ ਬਾਅਦ ਵੀ ਜਿਹੜਾ ਇਹਦਾ ਅਗਲਾ ਲਿਟਲ ਬਿਟ ਜਿਹੜਾ ਪਲਾਂਟ ਦਾ ਸਿਸਟਮ ਰਹਿ ਗਿਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। Thank you ਜੀ, thank you very much. ਪਹੁੰਚੇ ਹਾਂ ਜੀ ਸੀ ਐਨ ਸੀ ਸੈਕਸ਼ਨ 'ਚ। ਆਓ ਜਾਣਦੇ ਹਾਂ ਕਿ ਇਹਦੀ ਕੀ ਖਾਸੀਅਤ ਹੈ ਤੇ ਇੱਥੇ ਕੀ ਚੀਜ਼ ਬਣਾਈ ਜਾਂਦੀ ਹੈ ਜਿਹੜੀ ਕਿ ਮਸ਼ੀਨਰੀ ਦੇ ਲਈ ਬੜੀ ਬੈਨੀਫੀਸ਼ੀਅਲ ਤੇ ਬਹੁਤ ਜ਼ਿਆਦਾ ਮੈਂਡੇਟਰੀ ਵੀ ਹੋ ਜਾਂਦੀ ਹੈ। ਸਰ, ਇਹ ਸੀ ਐਨ ਸੀ ਸੈਕਸ਼ਨ ਹੈ ਜੀ, ਇਹਦੀ ਕੀ ਸਰ ਖਾਸੀਅਤ ਹੈ, ਕੀ ਫੀਚਰ ਹੈ ਤੇ ਕੀ ਇਹਦਾ ਕੰਟਰੀਬਿਊਸ਼ਨ ਹੈ ਮਸ਼ੀਨ ਦੇ ਵਿੱਚ?
ਵਾਲੀਆ ਸਾਹਿਬ, ਗੱਲ ਇੱਦਾਂ ਹੈ ਵੀ ਤੁਸੀਂ ਜਿਹੜੀ ਵੀ ਮਸ਼ੀਨਰੀ ਸਾਡੇ ਅੰਦਰ ਬਣਦੀ ਦੇਖੀ ਹੈ, ਪਹਿਲਾਂ ਜਦੋਂ ਸਮਾਂ ਹੁੰਦਾ ਸੀ ਜਿਹੜੇ ਕਾਮੇ ਸੀ ਹੱਥੀਂ ਕੰਮ ਕਰਦੇ ਸੀਗੇ, ਉਹਨਾਂ ਦੀ ਵੀ ਐਕੂਰੇਸੀ ਬਹੁਤ ਵਧੀਆ ਸੀ, ਪਰ ਸਮੇਂ ਦੇ ਨਾਲ ਜਦੋਂ ਅਸੀਂ ਬਾਹਰਲੇ ਮੁਲਕਾਂ ਦੇ ਬਰਾਬਰ ਕੁਆਲਿਟੀ ਲੈਣੀ ਹੈ ਤਾਂ ਸਾਨੂੰ ਸੀ ਐਨ ਸੀ ਜਾਣਾ ਪਏਗਾ। ਇਹ ਸੀ ਐਨ ਸੀ ਮਸ਼ੀਨ ਹੈ, ਇਹਦਾ ਅਪਰੋਕਸੀਮੇਟਲੀ ਮਤਲਬ ਕਿ ਇਹਦੀ ਜਿਹੜੀ ਲਿਮਿਟਸ ਹੈਗੀਆਂ ਪੰਦਰਾਂ ਸੌ ਬਾਈ ਮੀਟਰ ਬਾਈ ਮੀਟਰ ਦੀ ਹੈ। ਸਾਡੇ ਜਿੰਨੇ ਵੀ ਰੂਟਰ ਤੁਸੀਂ ਅੱਗੇ ਮੈਂ ਤੁਹਾਨੂੰ ਮਸ਼ੀਨਰੀ ਦਿਖਾਵਾਂਗਾ ਉਹ ਬਣਦੇ ਆ, ਉਹ ਸੀ ਐਨ ਸੀ 'ਚ ਇੱਥੇ ਬਣਦੇ ਆ। ਸੋ ਇਹ ਮਾਈਕਰੋਨ ਐਕੂਰੇਸੀ 'ਚ ਕੰਮ ਕਰਨ ਵਾਲੀਆਂ ਮਸ਼ੀਨਸ ਨੇ ਸਾਡੇ। ਤੁਸੀਂ ਮੇਰੇ ਨਾਲ ਖੜ੍ਹੇ ਲੜਕੇ ਨੂੰ ਦੇਖ ਸਕਦੇ ਹੋ, ਇਹ ਲੜਕੇ ਖੁਦ ਇਹਨੂੰ ਮਸ਼ੀਨ ਨੂੰ ਆਪਰੇਟ ਕਰਦੇ ਆ ਅਤੇ ਬਹੁਤ ਐਕੂਰੇਸੀ ਦਾ ਕੰਮ ਸਾਡੇ ਇਨ ਹਾਊਸ ਹੁੰਦਾ, ਜਿਹਦੇ ਨਾਲ ਇੱਕ ਕੁਆਲਿਟੀ ਡਾਇਨਾਮਿਕ ਬੈਲੈਂਸ ਹੁੰਦਾ। ਇਹ C N C V M C vertical machining centre ਹੈ, ਇਹ ਸੀ ਐਨ ਸੀ ਲੇਥ ਹੈ, ਇਹ ਚਾਰ ਸੌ ਬਾਏ ਦੋ ਮੀਟਰ ਦੀ ਮਸ਼ੀਨ ਹੈ। ਹਾਂਜੀ, ਮੈਂ ਤੁਹਾਨੂੰ ਆ ਵੀ ਦਿਖਾਉਣਾ।
ਹਾਂਜੀ।
ਸੋ ਇਹਦੇ ਨਾਲ ਕੀ ਹੈ, ਇੱਕ ਤਾਂ ਪ੍ਰੋਡਕਸ਼ਨ ਤੇਜ਼ ਹੁੰਦੀ ਹੈ ਜੀ, ਦੂਜੀ ਐਕੂਰੇਸੀ ਆਉਂਦੀ ਹੈ। ਠੀਕ ਹੈ ਜੀ, ਉਹਦੇ ਨਾਲ ਐਫੀਸ਼ੀਐਂਸੀ ਮਸ਼ੀਨਰੀ ਦੀ ਵੱਧਦੀ ਹੈ।
ਹੂੰ ਜਿਵੇਂ ਕਿ ਸਰ ਨੇ ਦੱਸਿਆ, ਅੱਜ ਦਾ ਟਾਈਮ ਹੈ ਮਾਡਰਨ ਹੈ, ਤਾਂ ਆਪਾਂ ਨੂੰ ਜੇਕਰ ਵਰਲਡ ਲੈਵਲ ਦੇ ਉੱਤੇ ਕੰਪੀਟੀਸ਼ਨ ਵੀ ਕਰਨਾ ਤੇ ਮਸ਼ੀਨਰੀ ਵੀ ਉਸ ਲੈਵਲ ਦੀ ਬਣਾਉਣੀ ਹੈ, ਤਾਂ ਆਪਾਂ ਲੋਕਾਂ ਨੂੰ ਉਸ ਚੀਜ਼ ਦੇ ਬਰਾਬਰ ਦੇ ਜਿਹੜੇ ਮਾਪਦੰਡ ਨੇ ਤੇ ਜੋ ਅਪਗ੍ਰੇਡਡ ਵਰਜਨ ਹੈ ਉਹ ਵੀ ਫੋਲੋ ਕਰਨੇ ਪੈਣੇ ਨੇ। ਜਿਵੇਂ ਸਰ ਨੇ ਦੱਸਿਆ ਕਿ ਜਿਹੜਾ ਸੀ ਐਨ ਸੀ ਸੈਕਸ਼ਨ ਹੈ ਟੋਟਲੀ ਆਟੋ ਹੈ। ਸਰ, ਇਹ ਟੋਟਲੀ ਜੇਕਰ ਇਹਨੂੰ ਆਪਾਂ ਸਮਰਾਈਜ਼ਡ ਕਰੀਏ ਤਾਂ ਆਫਟਰ that ਕੁਝ ਹੈ ਸਰ?
ਹਾਂਜੀ, ਆਪਾਂ ਹੁਣ ਇਸ ਤੋਂ ਬਾਅਦ ਤੁਹਾਨੂੰ ਦੂਸਰੇ ਸ਼ੈੱਡ ਲੈ ਕੇ ਚੱਲਦੇ ਹਾਂ, ਉੱਥੇ ਚਿੱਪਰ, ਸ਼ਰੈਡਰ, ਗ੍ਰਾਈਂਡਰ, ਬਿਨਸ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਅਸੀਂ ਡਿਊਰਿੰਗ ਫੈਬਰੀਕੇਸ਼ਨ ਜਿਹੜਾ ਇਹਨਾਂ ਦਾ ਸੈਸ਼ਨ ਹੈ, ਸੈਕਸ਼ਨ ਹੈ, ਉੱਥੇ ਪਹੁੰਚਿਆ। ਉਹ ਜਾਣਦੇ ਹਾਂ ਕਿ ਇੱਥੇ ਜਿਹੜਾ ਸਿਸਟਮ ਹੈ ਇਹ ਕਿਵੇਂ ਚੱਲਦਾ ਪਿਆ ਤੇ ਕੀ ਇਹਦੀ ਵਰਕਿੰਗ ਹੈ ਤੇ ਕੀ ਇਹਦੀ ਐਫੀਸ਼ੀਐਂਸੀ ਹੈ। ਸੋਨ ਸਾਹਿਬ, ਇਹ ਕੀ ਪ੍ਰੋਜੈਕਟ ਹੈ ਸਰ ਇਹ?
ਇਹ ਵਾਲੀਆ ਸਾਹਿਬ, ਇਹ ਚਿੱਪਰ ਸ਼ਰੈਡਰ ਹੈ। ਇਹ ਇੱਕ ਬਹੁਤ ਹੀ ਜ਼ਿਆਦਾ ਟੈਕਨੀਕਲ ਮਸ਼ੀਨ ਹੈ, ਜਿਹੜੀ ਆਪਣੀ ਪਰਾਲੀ ਹੈ, ਪਰਾਲੀ ਦੇ ਇਹ ਫਿੰਗਰਸ ਬਣਾਏਗੀ। ਅਪਰੋਕਸੀਮੇਟਲੀ let suppose ਕਿ ਇੱਕ ਇੰਚੀ ਤੋਂ ਲੈ ਕੇ ਤਿੰਨ ਇੰਚ ਤੱਕ ਦੇ ਪੀਸ ਇਹ ਕੱਟੇਗੀ। ਇਸ ਤੋਂ ਬਾਅਦ ਜਿਹੜਾ ਉਹ ਮਟੀਰੀਅਲ ਹੈ, ਉਹ ਮਟੀਰੀਅਲ ਬੈਲਟ ਕਨਵੇਅਰ 'ਤੇ ਆਏਗਾ। ਇਹਦੇ ਨੀਚੇ ਬੈਲਟ ਕਨਵੇਅਰ ਹੈ, ਜੋ ਬੈਲਟ ਹੈ ਇਹ ਵੀ ਡਨਲਪ ਕੰਪਨੀ ਦਾ, ਬਹੁਤ ਅੱਛੀ ਕੁਆਲਿਟੀ ਹੈ। ਇਹਨੂੰ ਫੀਡਰ ਲਈ ਦੋ ਅਲੱਗ ਮੋਟਰਸ ਲੱਗਦੀਆਂ, ਇੱਕ ਮੇਨ ਮੋਟਰ ਲੱਗਦੀ ਹੈ। ਉਸ ਤੋਂ ਬਾਅਦ ਇਹ ਮਟੀਰੀਅਲ ਹੈ ਜਿਹੜਾ ਹੈਮਰ ਮਿਲ ਚਲਾ ਜਾਏਗਾ। ਮੈਂ ਤੁਹਾਨੂੰ ਹੈਮਰ ਮਿਲ ਦਿਖਾਉਣਾ ਜੀ। ਇਹ ਹੈਮਰ ਮਿਲ ਇਹਨੂੰ ਕ੍ਰਸ਼ ਕਰ ਦੇਗੀ, ਹੋਰ ਕ੍ਰਸ਼ ਕਰ ਦੇਗੀ। ਇਹਦੀ ਜਿਹੜੀ ਸਕਸ਼ਨ ਹੋਏਗੀ, ਮੈਂ ਤੁਹਾਨੂੰ ਉਧਰ ਨਾਲ I D fans ਦਿਖਾਏ ਆ, ਸਾਈਕਲੋਨ ਸਪਰੇਟਰ, ਇਹ ਉਧਰ ਚਲਾ ਜਾਏਗਾ। ਇਸ ਤੋਂ ਬਾਅਦ ਸਰ ਸਾਰਾ ਮਿਕਸਿੰਗ ਸੈਕਸ਼ਨ ਸ਼ੁਰੂ ਹੋ ਰਿਹਾ। ਮੈਂ ਤੁਹਾਨੂੰ ਮਿਕਸਿੰਗ ਸੈਕਸ਼ਨ ਦਿਖਾਉਣਾ।
ਇਹ ਨਾ ਜੀ, ਜਦੋਂ ਆਪਾਂ ਪੈਲਟ ਬਣਾਉਂਦੇ ਹਾਂ, ਆਪਾਂ ਨੂੰ ਕੁਝ ਹੋਰ ਮਟੀਰੀਅਲ ਵੀ ਐਡ ਕਰਨੇ ਪੈ ਸਕਦੇ ਆ, ਜਿਵੇਂ ਮੂੰਗਫਲੀ ਦਾ ਛਿਲਕਾ ਤੁਸੀਂ ਐਡ ਕਰ ਸਕਦੇ ਹੋ, ਸਰ੍ਹੋਂ ਦਾ ਤੂੜਾ ਕਰ ਸਕਦੇ ਹੋ, ਜਾਂ ਤੁਸੀਂ ਲੱਕੜ ਦਾ ਬਰਾਦਾ ਕਰ ਸਕਦੇ ਹੋ।
ਬਿਲਕੁਲ ਸਰ।
ਇਹ ਜਿਹੜੇ ਹੈਗੇ ਆ ਨਾ, ਇਹ ਛੋਟੇ ਛੋਟੀ ਬਿਨਸ ਨੇ, ਇਹ ਉਹਨੂੰ ਫੀਡ ਕਰਨਗੀਆਂ ਕੋਈ ਵੀ ਐਕਸਟਰਾ ਮਟੀਰੀਅਲ। ਇਹ ਮੇਨ ਬਿਨ ਹੈ, ਉਸ ਤੋਂ ਅੱਗੇ ਆਪਾਂ ਦਿਖਾਣਾ, ਤੁਸੀਂ ਇੱਧਰ ਵੀ ਥੋੜ੍ਹਾ ਦਿਖਾਇਓ। ਇਹ ਮਿਕਸਰ ਦੇ ਉੱਪਰ ਲੱਗਣਗੀਆਂ ਜੀ। ਇਹ ਮਿਕਸਰ ਦਾ ਬੈਚ ਪਹਿਲਾਂ ਤਿਆਰ ਕਰਕੇ ਰੱਖਣਗੀਆਂ।
ਹੂੰ
ਇਹ ਤੁਸੀਂ ਦੇਖ ਰਹੇ ਹੋ, ਇਹ ਬਿਲਕੁਲ ਉਲਟ ਪਈਆਂ ਨੇ, ਇਹਨਾਂ ਨੇ ਘੁੰਮ ਕੇ ਸਿੱਧੀਆਂ ਹੋ ਜਾਣਾ, ਸਿੱਧੀਆਂ ਹੋ ਜਾਣਾ।
ਸਿੱਧੀਆਂ ਹੋ ਜਾਣ।
ਇਸ ਤੋਂ ਬਾਅਦ ਮਿਕਸਰ ਤੁਸੀਂ ਉੱਧਰ ਦੇਖ ਲਿਓ, ਮਿਕਸਰਸ ਦੇ ਨੀਚੇ ਲੱਗਦੀਆਂ ਬਿਨਸ, ਉਹ ਵੀ ਤੁਹਾਨੂੰ ਦਿਖਾਉਂਦੇ।
ਹੂੰ ਠੀਕ ਹੈ ਸਰ। ਜਿਵੇਂ ਕਿ ਤੁਹਾਨੂੰ ਅਸੀਂ ਸਾਰਾ ਸਿਸਟਮ ਦਿਖਾਇਆ, ਸਾਰੀ ਮਸ਼ੀਨਰੀ ਕਿਵੇਂ ਬਣਦੀ ਹੈ, ਕਿਵੇਂ ਉਸ ਚੀਜ਼ ਦਾ ਰਾ ਮਟੀਰੀਅਲ, ਕੀ ਉਹਦੇ ਵਿੱਚ ਕੰਪੋਨੈਂਟ, ਕੀ ਹੋਰ ਚੀਜ਼ਾਂ ਯੂਜ਼ ਹੁੰਦੀਆਂ ਨੇ, ਬਹੁਤ ਵਧੀਆ ਢੰਗ ਦੇ ਨਾਲ ਸੌਂਦ ਸਾਹਿਬ ਨੇ ਆਪਾਂ ਨੂੰ ਸਮਝਾਇਆ ਵਾ। ਆਓ ਜਾਣਦੇ ਹਾਂ ਸਰ ਤੋਂ ਕੀ ਮੈਸੇਜਿੰਗ ਕਰਨਾ ਚਾਹੁੰਦੇ ਨੇ ਤੇ ਇਸ ਜਿਹੜੀ ਮਸ਼ੀਨ ਦੀ ਐਫੀਸ਼ੀਐਂਸੀ ਹੈ, ਇਹਦੀ ਐਕੂਰੇਸੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਜੋ ਇਹ ਚੀਜ਼ ਦਾ ਬੈਨੀਫਿਟ ਲੋਕ ਲੈ ਸਕਦੇ ਨੇ, ਉਹ ਕਿਵੇਂ ਇਹਨਾਂ ਦੇ ਨਾਲ ਰਾਬਤਾ ਕਾਇਮ ਕਰ ਸਕਦੇ ਨੇ ਤੇ ਇਹ ਮਸ਼ੀਨ ਦੀ ਜੇਕਰ ਡੈਮੋ ਵਗੈਰਾ ਦੇਖਣੀ ਹੋਵੇ ਜਾਂ ਇਹਦੀ ਵਰਕਿੰਗ ਦੇਖਣੀ ਹੋਵੇ, ਇਹਨੂੰ ਆਪਰੇਸ਼ਨਲ ਹੁੰਦਾ ਦੇਖਣਾ ਹੋਵੇ ਤਾਂ ਉਹ ਕਿਵੇਂ ਕਰ ਸਕਦੇ ਨੇ। ਸਰ, ਲਾਸਟ ਦੇ ਵਿੱਚ ਆਪਾਂ ਬਹੁਤ ਵਧੀਆ ਢੰਗ ਨਾਲ ਤੁਸੀਂ ਇਹ ਚੀਜ਼ ਨੂੰ ਸ਼ਾਰਟ ਐਂਡ ਬਰੀਫ ਲੋਕਾਂ ਤੱਕ ਪਹੁੰਚਾਇਆ, ਤਾਂ ਸਰ ਜੇਕਰ ਕਿਸੇ ਬੰਦੇ ਨੇ ਡੈਮੋ ਵੀ ਦੇਖਣੀ ਹੁੰਦੀ, ਕਿਉਂਕਿ sir it's a heavy industry ਹੈ ਨਾ ਜੀ, ਹੈਵੀ ਯੂਨਿਟ ਹੈ, ਤਾਂ ਉਹਦੇ ਬਾਰੇ ਸਰ ਸ਼ਾਰਟ ਐਂਡ ਬਰੀਫ ਕੁਝ ਕਹਿਣਾ ਚਾਹੋ?
ਮੈਂ ਇੱਕ ਵਾਰ ਫੇਰ ਵਾਲੀਆ ਸਾਹਿਬ ਤੁਹਾਡਾ, ਵਡੇਰਾ ਸਾਹਿਬ ਤੁਹਾਡਾ, ਨਿਊਜ਼ ਅਠਾਰਾਂ ਚੈਨਲ ਦਾ ਧੰਨਵਾਦ ਕਰਦਾ ਵੰਸ ਅਗੇਨ। ਮੈਂ ਤੁਹਾਨੂੰ ਇੱਕ ਫਾਈਨਲ ਪ੍ਰੋਡਕਟ ਦਿਖਾਉਣਾ ਚਾਹੁੰਦਾ। ਇਹ ਇਹਨੂੰ ਬ੍ਰਿਕਟ ਕਹਿੰਦੇ ਆ। ਇਹ ਬ੍ਰਿਕਟ ਹੈ ਜਿਹੜੀ ਇਹ ਪਰਾਲੀ ਤੋਂ ਬਣੀ ਹੋਈ ਹੈ, ਇਹ ਸਾਡਸਟ ਤੋਂ ਬਣੀ ਹੋਈ ਹੈ। ਇਸੇ ਨੂੰ ਜੇ ਅਗਰ ਅਸੀਂ ਪੈਲਟ ਬਣਾਉਂਦੇ ਹਾਂ ਤਾਂ ਪੈਲਟ ਇਸ ਤਰ੍ਹਾਂ ਬਣ ਜਾਂਦੀ ਹੈ। ਅਗਰ ਤੁਸੀਂ ਇਸ ਚੀਜ਼ ਨੂੰ ਬਣਾਓਗੇ, ਕਰੋਗੇ, ਅਸੀਂ ਮਸ਼ੀਨਰੀ ਸਪਲਾਇਰ ਹਾਂ, ਪਰ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਕੋਈ ਵੀ ਐਗਰੋ ਵੇਸਟ ਨੂੰ ਮਤਲਬ ਖੇਤ ਦੇ ਵਿੱਚ ਨਾ ਜਲਾਓ, ਉਲਟਾ ਉਹਦਾ ਫਾਇਦਾ ਲਓ ਕਿ ਉਹਦੀ ਜਿਹੜੀ ਐਨਰਜੀ ਹੈ ਜੋ ਕਿ ਸਾਡੇ ਪੋਲਿਊਸ਼ਨ ਕਰ ਰਹੀ ਹੈ ਜਾਂ ਕਹਿ ਲਓ ਵੀ ਇੱਕ ਗਲੋਬਲ ਵਾਰਮਿੰਗ ਦੇ ਵਿੱਚ ਉਹਦਾ ਹੱਥ ਹੈ, ਅਸੀਂ ਉਹਨੂੰ ਬੋਇਲਰਸ ਦੇ ਵਿੱਚ ਯੂਟੀਲਾਈਜ਼ ਕਰ ਸਕਦੇ ਹਾਂ। ਉਹਦੀ ਜਿਹੜੀ ਕਲੋਰੀਫਿਕ ਵੈਲਿਊ ਹੈ ਜੋ ਕਿ ਇੱਕ ਐਟਮੋਸਫੇਅਰ ਨੂੰ ਗਰਮ ਕਰ ਰਹੀ ਹੈ, ਉਹਨੂੰ ਗਰਮ ਕਰਨ ਦੀ ਬਜਾਏ ਅਸੀਂ ਉਹਨੂੰ ਉਹਦੀ ਤਾਕਤ ਨੂੰ ਬੋਇਲਰ ਦੇ ਵਿੱਚ ਕਿਤੇ ਹੋਰ ਯੂਜ਼ ਕਰ ਸਕਦੇ ਹਾਂ, ਜਿਹਦੇ ਨਾਲ ਸਾਡਾ ਅਸਮਾਨ ਵੀ ਠੰਡਾ ਰਹੂਗਾ, ਪੋਲਿਊਸ਼ਨ ਫਰੀ ਵੀ ਰਹੂਗਾ ਅਤੇ ਕਿਸਾਨਾਂ ਨੂੰ ਵੀ ਇਸ ਪ੍ਰੋਡਕਟ ਦਾ ਜੋ ਹੈ ਮੁਨਾਫਾ ਹੋਊਗਾ। ਸੋ ਮੈਂ ਬਹੁਤਾ ਨਾ ਬੋਲਦਾ ਹੋਇਆ ਖਿਮਾ ਦਾ ਜਾਚਕ ਤੋਂ ਆਈ ਹੋਈ ਟੀਮ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
Thank you very much Saund ਸਾਹਿਬ। ਜਿਵੇਂ ਕਿ ਅਸੀਂ ਪਹਿਲਾਂ ਦੱਸਿਆ, ਅੱਜ ਅਸੀਂ ਗੋਲਡਨ ਹੈਵੀ ਇੰਜੀਨੀਅਰਿੰਗ ਕੰਪਨੀ ਵਿਖੇ ਪਹੁੰਚੇ ਸੀਗੇ, ਜਿੱਥੇ ਕਿ ਅੱਜ ਦੇ ਟਾਈਮ ਦੇ ਵਿੱਚ ਐਟਮੋਸਫੀਅਰ ਫਰੈਂਡਲੀ, ਈਕੋ ਫਰੈਂਡਲੀ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਆਮ ਪ੍ਰੈਜ਼ੈਂਟ ਟਾਈਮ ਦੇ ਵਿੱਚ ਪੋਲਿਊਸ਼ਨ ਦਾ ਜੋ ਸਤਰ ਹੈ ਤੇ ਜੋ ਵੇਸਟੇਜ ਕਰਕੇ ਦਿੱਕਤ ਆਉਂਦੀ ਹੈ, ਆਮ ਬੰਦਿਆਂ ਨੂੰ ਕੋਈ ਅਸਥਮੈਟਿਕ ਹੋ ਜਾਂਦਾ, ਕੋਈ ਹੋਰ ਦਿੱਕਤਾਂ ਦਾ ਸ਼ਿਕਾਰ ਹੋ ਜਾਂਦਾ, ਤੇ ਸਰਕਾਰਾਂ ਵੱਲੋਂ ਵੀ ਜਿਹੜੇ ਉਪਰਾਲੇ ਕੀਤੇ ਜਾਂਦੇ ਨੇ ਕਿ ਕਿਵੇਂ ਨਾ ਕਿਵੇਂ ਆਪਾਂ ਪੰਜਾਬ ਨੂੰ ਜਿਹੜਾ ਵਾ ਪੋਲਿਊਸ਼ਨ ਤੋਂ ਮੁਕਤ ਕਰ ਸਕੀਏ, ਤਾਂ ਉਹਦੇ ਵਿੱਚ ਸਾਡੀ ਗੋਲਡਨ ਹੈਵੀ ਇੰਜੀਨੀਅਰਿੰਗ ਕੰਪਨੀ ਵੱਲੋਂ ਇਨੀਸ਼ੀਏਟਿਵ ਲਿੱਤਾ ਗਿਆ। ਜੇਕਰ ਤੁਸੀਂ ਇੰਟਰਸਟਿਡ ਹੋ, ਪਲੱਸ ਪੰਜਾਬ ਦੇ ਹਿਤੈਸ਼ੀ ਹੋ ਤੇ ਪਲੱਸ ਇਹ ਚਾਹੁੰਦੇ ਹੋ ਕਿ ਆਪਾਂ ਲੋਕ ਵੀ ਜਿਹੜਾ ਆਪਣਾ ਸਾਹ ਹੈ ਬਹੁਤ ਜ਼ਿਆਦਾ ਨੀਟ ਐਂਡ ਕਲੀਨ ਐਟਮੋਸਫੀਅਰ ਚ ਲਈਏ, ਤਾਂ ਸਾਡੇ ਕਹੇ ਤੇ ਵੀ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। Thank you ਜੀ, thank you very much, thank you sir.